ਪਾਣੀ ਪਿਤਾ ਮਾਤਾ ਧਰਤ ਮਹਤ। ਸ੍ਰੀ ਜਪਜੀ ਸਾਹਿਬ ਵਿੱਚ ਗੁਰੂ ਨਾਨਕ ਦੇਵ ਜੀ ਨੇ ਪਾਣੀ ਨੂੰ ਪਵਨ ਗੁਰੂ ਪਾਣੀ ਪਿਤਾ, ਪਿਤਾ ਦਾ ਦਰਜਾ ਦੇ ਕੇ, ਕਿਉਂਕਿ ਜੀਵਨ ਦਾ ਆਧਾਰ ਪਾਣੀ ਹੈ ਅਤੇ ਸਾਡੇ ਇਸ ਸਾਰੇ ਇਲਾਕੇ ਵਿੱਚ ਪਾਣੀ ਦੀ ਸਪਲਾਈ ਦਾ ਪਹਿਲਾਂ ਇਹਨਾਂ ਨੇ ਪ੍ਰਬੰਧ ਕੀਤਾ ਸੀ, ਲੇਕਿਨ ਬਹੁਤ ਛੋਟੀ ਪੱਧਰ ਤੇ ਕੀਤਾ ਸੀ। ਮੇਰੇ ਦੇਖਦੇ ਦੇਖਦੇ, ਕਿਉਂਕਿ ਅਸੀਂ ਦੋ ਹਜ਼ਾਰ ਪੰਜ ਵਿੱਚ ਇੱਥੇ ਆਏ ਸੀ, ਉਦੋਂ ਨਾ ਚਿਨਾਰ ਬਾਗ ਤੇ ਨਾ ਹੀ ਸ਼ਾਂਤੀ ਨਗਰ, ਇਹ ਸਾਰਾ ਅਜੇ ਕੋਈ ਵਿਕਾਸ ਨਹੀਂ ਸੀ ਹੋਇਆ। ਤੋਂ ਪਿਛਲੇ ਇੰਨੇ ਸਾਲਾਂ ਵਿੱਚ ਲਗਾਤਾਰ ਸਰਦਾਰ ਗੁਰਦੇਵ ਸਿੰਘ, ਜਿਨ੍ਹਾਂ ਨੂੰ ਤੁਸੀਂ ਪਿਆਰ ਨਾਲ ਲਾਡੀ ਕਹਿੰਦੇ ਹੋ, ਉਹਨਾਂ ਨੂੰ ਮੈਂ ਸੇਵਾ ਕਰਦੇ ਦੇਖਿਆ ਹੈ। ਪਹਿਲਾਂ ਮੈਨੂੰ ਪਤਾ ਨਹੀਂ ਸੀ ਕਿ ਇਹ ਇੰਨੇ ਉੱਚੇ ਜੀਵਨ ਦੇ ਸੇਵਾ ਭਾਵਨਾ ਵਾਲੇ ਹਨ, ਲੇਕਿਨ ਇਨਸਾਨ ਦੀ ਚੰਗਿਆਈ ਇੱਕ ਦਿਨ ਜ਼ਰੂਰ ਪ੍ਰਗਟ ਹੋ ਜਾਂਦੀ ਹੈ ਅਤੇ ਲੋਕਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਸਰਦਾਰ ਗੁਰਦੇਵ ਸਿੰਘ ਉੱਤੇ ਵਾਹਿਗੁਰੂ ਦੀ ਬਖਸ਼ਿਸ਼ ਹੈ ਅਤੇ ਉਸ ਬਖਸ਼ਿਸ਼ ਨੂੰ ਇਹਨਾਂ ਨੇ ਸੰਭਾਲ ਕੇ ਵੀ ਰੱਖਿਆ ਤੇ ਵੰਡਦੇ ਵੀ ਹਨ ਅਤੇ ਕਦੇ ਵੀ ਕਿਸੇ ਸਮਾਜ ਦੀ ਸੇਵਾ ਦੇ ਕੰਮ ਵਿੱਚ ਪਿੱਛੇ ਨਹੀਂ ਰਹਿੰਦੇ। ਇਹਨਾਂ ਦੇ ਵੀਰ ਜੀ ਸਰਦਾਰ ਅਵਤਾਰ ਸਿੰਘ ਜੀ ਨੇ ਇਹ ਜਿਹੜਾ ਅੱਠ ਸੌ ਗਜ਼ ਦਾ ਪਲਾਟ ਦਿੱਤਾ ਹੈ, ਇਸ ਦੀ ਕੀਮਤ, ਮਾਰਕੀਟ ਕੀਮਤ ਦੋ ਕਰੋੜ ਰੁਪਏ ਬਣਦੀ ਹੈ। ਦੋ ਕਰੋੜ ਰੁਪਏ ਦਾਨ ਦੇਣੇ, ਆਪ ਤੋਂ ਬਾਹਰ ਰਹਿੰਦੇ ਹਨ ਵਿਦੇਸ਼ਾਂ ਵਿੱਚ, ਲੇਕਿਨ ਆਪਣੇ ਭਰਾ ਦੀ ਪ੍ਰੇਰਣਾ ਦੇ ਨਾਲ ਤੁਹਾਡੇ ਲੋਕਾਂ ਦੀ ਸਹੂਲਤ ਲਈ, ਤੁਹਾਨੂੰ ਸਵੱਛ ਪਾਣੀ ਚੌਵੀ ਘੰਟੇ ਸਪਲਾਈ ਕਰਨ ਲਈ ਇਹ ਇੰਨੀ ਵੱਡੀ ਰਾਸ਼ੀ ਦਾ ਪਲਾਟ, ਇੰਨੇ ਵੱਡੇ ਮਹਿੰਗੇ ਭਾਅ ਦਾ ਪਲਾਟ ਇਹਨਾਂ ਨੇ ਚਿਨਾਰ ਬਾਗ, ਫਲੋਲੀ, ਸ਼ਾਂਤੀ ਨਗਰ ਦੇ ਵਿੱਚ ਨਿਵਾਸੀਆਂ ਲਈ ਇਹ ਭੇਟ ਕੀਤਾ ਹੈ ਅਤੇ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਉਸ ਦੀ ਉਸਾਰੀ ਦਾ ਕੰਮ ਸ਼ੁਰੂ ਹੋਣ ਲੱਗਿਆ ਹੈ। ਔਰ ਮੈਨੂੰ ਦੱਸਿਆ ਹੈ ਗੁਰਦੇਵ ਸਿੰਘ ਜੀ ਨੇ ਕਿ ਬਹੁਤ ਜਲਦੀ ਅਸੀਂ ਟੈਂਕੀ ਵੀ ਬਣਾ ਦਿਆਂਗੇ ਅਤੇ ਵਾਟਰ ਸਪਲਾਈ ਵੀ ਮਿਲ ਜਾਵੇਗੀ। ਪਿਛਲੇ ਦਿਨਾਂ ਵਿੱਚ ਜੋ ਮੁਸੀਬਤ ਚਿਨਾਰ ਬਾਗ ਦੇ, ਸ਼ਾਂਤੀ ਨਗਰ ਦੇ, ਫਲੋਲੀ ਪਿੰਡ ਦੇ ਨਿਵਾਸੀਆਂ ਨੂੰ ਝੱਲਣੀ ਪਈ ਹੈ, ਇੰਨਾ ਪਾਣੀ, ਇੰਨਾ ਨੁਕਸਾਨ ਤੁਹਾਡਾ ਸਾਰਿਆਂ ਦਾ ਹੋਇਆ ਹੈ ਅਤੇ ਅੱਜ ਇੰਨੀ ਮਹਿੰਗੀ ਜਗ੍ਹਾ ਲੈ ਕੇ ਤੁਸੀਂ ਇੰਨੇ ਸੁੰਦਰ ਮਕਾਨ ਬਣਾਏ ਹਨ, ਤਾਂ ਇਸ ਦਾ ਭਵਿੱਖ ਕੀ ਹੋਵੇਗਾ? ਇਹ ਡਰ ਸਾਰਿਆਂ ਨੂੰ ਸਤਾਉਂਦਾ ਹੈ ਕਿ ਅਗਲੇ ਸਾਲ ਫਿਰ ਦੁਬਾਰਾ ਹੜ੍ਹ ਨਾ ਆ ਜਾਏ। ਤੋ ਇਸ ਲਈ ਮੈਂ ਪਿਛਲੇ ਦੋਨੋਂ ਹੜ੍ਹ ਮੈਨੂੰ ਯਾਦ ਹਨ, ਉੱਨੀ ਸੌ ਛਿਆਸੀ ਵਾਲਾ ਵੀ, ਉੱਨੀ ਸੌ ਤਰਾਨਵੇਂ ਵਾਲਾ ਵੀ, ਅਤੇ ਦੋਨਾਂ ਹੜ੍ਹਾਂ ਵਿੱਚ ਮੈਂ ਸਾਰੇ ਇਲਾਕੇ 'ਚ ਜਾਂਦਾ ਸੀ ਤਾਂ ਪਟਿਆਲੇ ਤੋਂ ਲੈ ਕੇ ਕੁਰੂਕਸ਼ੇਤਰ ਤੱਕ ਪੂਰਾ ਸਮੁੰਦਰ ਨਜ਼ਰ ਆਉਂਦਾ ਸੀ। ਇੰਨਾ ਪਾਣੀ ਹੜ੍ਹਾਂ ਦਾ ਇੱਥੇ ਮਾਰ ਕਰਦਾ ਸੀ ਕਿ ਲੋਕੀ ਬੇਘਰ ਹੋਏ, ਸੈਂਕੜੇ ਲੋਕਾਂ ਦੀਆਂ ਮੌਤਾਂ ਹੋਈਆਂ ਔਰ ਕਈ ਲੋਕ ਉੱਜੜ ਗਏ ਔਰ ਉਹਨਾਂ ਨੂੰ ਦੁਬਾਰਾ ਸੈੱਟ ਹੋਣ ਵਿੱਚ ਬੜਾ ਲੰਬਾ ਸਮਾਂ ਲੱਗਿਆ। ਚਲੋ ਹੁਣ ਪਰਮਾਤਮਾ ਦੀ ਕਿਰਪਾ ਹੋਈ, ਚਾਰ ਚਾਰ ਪੰਜ ਪੰਜ ਛੇ ਛੇ ਫੁੱਟ ਪਾਣੀ ਤੁਹਾਡੇ ਇੱਥੇ ਇਲਾਕੇ 'ਚ ਘੁੰਮਦਾ ਸੀ। ਤੇ ਮੈਂ ਗੁਰਦੇਵ ਸਿੰਘ ਜੀ ਨਾਲ ਮਿਲ ਕੇ ਅਸੀਂ ਸਰਕਾਰ ਨੂੰ ਅਪਰੋਚ ਕਰਕੇ, ਪਠਾਨ ਮਾਜਰਾ ਵੀ ਆ ਰਹੇ ਨੇ, ਕਿ ਇੱਥੋਂ ਪਿੱਛੋਂ ਪੱਕਾ ਪ੍ਰਬੰਧ ਕਰਨ ਕਿ ਪਾਣੀ ਸਿੱਧਾ ਨਦੀ 'ਚ ਅੱਗੇ ਚਲਾ ਜਾਏ ਔਰ ਇੱਧਰ ਨਾ ਆਏ ਇਸ ਇਲਾਕੇ ਦੇ ਵਿੱਚ, ਕਿਉਂਕਿ ਪਿੱਛੇ ਨਦੀ ਦਾ ਬੈੱਡ ਖੁੱਲ੍ਹਾ ਹੈ ਤੇ ਇਸ ਕਰਕੇ ਜਦੋਂ ਪਾਣੀ ਪਿੱਛੋਂ ਜ਼ਿਆਦਾ ਆਉਂਦਾ ਹੈ ਜਾਂ ਡੈਮ ਦੇ ਵਿੱਚੋਂ ਪਾਣੀ ਜ਼ਿਆਦਾ ਛੱਡਿਆ ਜਾਂਦਾ ਹੈ ਤਾਂ ਉਹ ਸਾਰਾ ਪਾਣੀ ਇਸ ਇਲਾਕੇ 'ਚ ਆ ਕੇ ਘਰਾਂ ਵਿੱਚ ਨੁਕਸਾਨ ਕਰਦਾ ਹੈ। ਇਹ ਲਾਡੀ ਜੀ ਜਿਸ ਤਰ੍ਹਾਂ ਸੈਲਫਲੈਸ ਹੋ ਕੇ ਕੰਮ ਕਰ ਰਹੇ ਹਨ, ਮੈਂ ਵੀ ਇਹਨਾਂ ਦੀ ਮਦਦ ਕਰਾਂਗਾ। ਅਤੇ ਪਠਾਨ ਮਾਜਰਾ ਜੀ ਦਾ ਕਿਉਂਕਿ ਬੜਾ ਰਸੂਖ ਹੈ ਸਰਕਾਰ ਦੇ ਵਿੱਚ ਔਰ ਮਾਨ ਸਾਹਿਬ ਇਹਨਾਂ ਦੀ ਬਹੁਤ ਇੱਜ਼ਤ ਵੀ ਕਰਦੇ ਹਨ, ਮੈਨੂੰ ਨਿੱਜੀ ਤੌਰ ਤੇ ਪਤਾ ਹੈ ਕਿ ਇਹ ਕੰਮ ਕਰਵਾ ਸਕਦੇ ਹਨ। ਤਾਂ ਅੱਜ ਅਸੀਂ ਜਿੱਥੇ ਪਾਣੀ ਦੀ ਟੈਂਕੀ ਦਾ ਉਦਘਾਟਨ ਕਰਾਵਾਂਗੇ, ਉੱਥੇ ਉਹਨਾਂ ਨੂੰ ਰਿਕੁਐਸਟ ਵੀ ਕਰਾਂਗੇ ਕਿ ਇਸ ਇਲਾਕੇ ਨੂੰ ਹੜ੍ਹਾਂ ਦੀ ਮਾਰ ਤੋਂ ਬਚਾਉਣ ਲਈ ਕੋਈ ਪੱਕਾ ਪ੍ਰਬੰਧ ਵੀ ਕੀਤਾ ਜਾਏ, ਕਿਉਂਕਿ ਜਦੋਂ ਬਾਨਵੇਂ ਵਿੱਚ ਹੜ੍ਹ ਆਇਆ ਸੀ ਤੇ ਸਰਦਾਰ ਬੇਅੰਤ ਸਿੰਘ ਦੇ ਨਾਲ ਮੈਂ ਇਹ ਸਾਰਾ ਇਲਾਕਾ ਉਹਨਾਂ ਨੂੰ ਦਿਖਾਇਆ ਸੀ। ਤੋਂ ਬਾਨਵੇਂ ਤੋਂ ਲੈ ਕੇ ਤੇਈ ਤੱਕ ਇਹ ਤਕਰੀਬਨ ਤੀਹ ਸਾਲ ਆਪਣੇ ਇੱਧਰ ਕੋਈ ਹੜ੍ਹ ਨਹੀਂ ਆਇਆ, ਲੇਕਿਨ ਹੁਣ ਅਨਫੋਰਚੂਨੇਟਲੀ ਦੁਬਾਰਾ ਇਹ ਜਿੱਥੋਂ ਜਿੱਥੋਂ ਪਾਣੀ ਦੀ ਮਾਰ ਪੈਂਦੀ ਹੈ, ਉਹ ਆਇਡੈਂਟੀਫਾਈ ਕਰਕੇ ਉੱਥੇ ਕੰਮ ਹੋਣ ਵਾਲਾ ਹੈ। ਤੋ ਅਸੀਂ ਰਲ ਕੇ, ਮੈਂ ਤੁਹਾਡੇ ਸਰਪੰਚ ਸਾਹਿਬ ਨਾਲ ਮਿਲ ਕੇ ਸਰਕਾਰ ਸਰਕਾਰੀ ਲੈਵਲ ਤੇ ਜਿੱਥੇ ਵੀ ਅਸੀਂ ਚੀਫ ਮਿਨਿਸਟਰ ਨੂੰ ਜਾਂ ਕੰਸਰਨਡ ਮਿਨਿਸਟਰ ਨੂੰ ਮਿਲ ਕੇ ਇਹ ਰਾਏ ਦੇ ਸਕਦੇ ਹਾਂ, ਉਹਦੇ 'ਚ ਤੁਹਾਡੇ ਵੀ ਚੀਦਾ ਚੀਦਾ ਬੰਦਿਆਂ ਨੂੰ ਨਾਲ ਲੈ ਕੇ ਆਪਾਂ ਮਿਲਾਂਗੇ। ਤੁਸੀਂ ਇੱਕ ਮੈਮੋਰੈਂਡਮ ਵੀ ਤਿਆਰ ਕਰ ਲਓ, ਮੈਂ ਤੁਹਾਨੂੰ ਟਾਈਮ ਲੈ ਕੇ ਦਿਆਂਗਾ। ਆਪਾਂ ਜਾ ਕੇ ਉਹਨਾਂ ਨੂੰ ਬੇਨਤੀ ਪੱਤਰ ਦਿਆਂਗੇ ਕਿ ਸਾਡੇ ਇਲਾਕੇ ਦੇ ਲੋਕਾਂ ਨੂੰ ਹੜ੍ਹਾਂ ਦੀ ਮਾਰ ਤੋਂ ਬਚਾਇਆ ਜਾਏ।